ਦਈਏ ਆਪਾਂ ਥਣ ਉਲਟ ਬਹਿਣੀ। ਫੈਸ਼ਨ ਫੂਸ਼ਨ ਸਤਨਾਮ ਬੜਾ ਵੈੜ ਦਾ ਬਹੁਤ ਵੱਡਾ, ਲੰਬੀ ਲੰਬੀ ਬਹੁਤ, ਕੋਈ ਧਾਰ ਦੀ ਬਾਤ।
ਦਾ ਬੜਾ ਕਰਦੀ ਹੈ ਜੀ ਬਰਾਬਰ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਸੋ ਸਰਹਾਲੀ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਸ਼ਕਰੀ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਦੋਸਤੋ, ਪਸ਼ੂ ਰੂਟੀਨ ਦੇ ਵਿੱਚ ਖਰੀਦਦਾਰੀ ਕਰਦੇ ਨੇ ਤੇ ਲਿਆ ਕੇ ਸੇਲ ਕਰਦੇ ਆ। ਅੱਜ ਇਸ ਵੀਡੀਓ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਤਿੰਨ ਦਿਖਾਉਣੇ ਆ। ਇੱਕ ਬਲੈਕ ਰੰਗ ਦੇ ਵਿੱਚ ਤੁਸੀਂ ਜਿਹੜੀ ਇਹ ਵੈੜ ਦੇਖ ਰਹੇ ਜੇ, ਤੋਕੜ ਗੱਭਣ ਆ, ਗੱਭਣ ਚੈੱਕ ਪਾਸ ਆ, ਕਿੰਨਾ ਥੱਲੇ ਦੁੱਧ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਤੇ ਦੋ ਇਧਰ ਜਿਹੜੀਆਂ ਵਹਿੜਾਂ ਤੁਸੀਂ ਦੇਖੋਗੇ, ਦੋਵੇਂ ਸੂਈਆਂ ਸਵਾਈਆਂ ਨੇ, ਹਫਤੇ ਡੇਢ ਹਫਤੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਸੂਆ ਇਹਨਾਂ ਦੋ ਵਹਿੜਾਂ ਦਾ। ਅੱਜ ਤਰੀਕ ਬਾਈ ਦਸੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਵਜੇ ਦਾ। ਤੇ ਬਾਕੀ ਇੱਥੇ ਆਣ ਕੇ ਮੇਰਾ ਵੀਰ ਸੋਏ ਸੋਏ ਪਸ਼ੂ ਆ, ਵੈਸੇ ਤਿੰਨੇ ਦੁੱਧ ਤੇ ਚੱਲਣ ਡਏ ਆ, ਕੋਈ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਆਓ ਕਰ ਲੈਂਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਸਤਨਾਮ, ਵਹਿੜਾਂ ਅੱਜ ਟੋਟਲ ਤਿੰਨ ਆਪਣੇ ਕੋਲ ਆ।
ਹਾਂਜੀ ਭਾਜੀ, ਹੁਣ ਆਈਟਮ ਤਿੰਨ ਦੋ ਤੁਹਾਡੇ ਹੁੰਦੇ ਆ, ਉਹ ਦੋ ਲੱਦੀਆਂ ਜੀ, ਤੁਸੀਂ ਥੋੜਾ ਲੇਟ ਹੋ ਗਏ।
ਅੱਛਾ ਜੀ, ਵੇਖ ਗਈਆਂ, ਸੇਲ ਕਰਤੀਆਂ ਦੋ।
ਹਾਂਜੀ, ਸੇਲ ਹੋ ਗਈਆਂ ਜੀ।
ਆਹ ਤਾਂ ਆਪਣੇ ਕੋਲ ਤੋਕੜ ਗੱਭਣ ਨਾਗ ਆ ਗਿਆ ਇੱਕ।
ਇਹ ਭਾਈ ਤੋਕੜ ਗੱਭਣਾਂ ਦੇ ਪਰਲੀਆਂ ਦੋਵੇਂ ਸੂਈਆਂ ਜੀ।
ਠੀਕ ਆ ਜੀ, ਚੰਗੀਆਂ ਨਿਕਲੀਆਂ ਚਵਾਈ ਚੁਈ ਬੱਚੀਆਂ।
ਹਾਂਜੀ, ਚੁਆਈ ਆ ਪੂਰੀ ਓਕੇ ਜੀ।
ਠੀਕ ਆ ਵੀਰੇ।
ਹਾਂਜੀ
ਲਓ ਵੀ ਭਰਾਵੋ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰਾਂਗੇ। ਇੱਕ ਤੋਕੜ ਗੱਭਣ ਨਾਗ ਤੁਸੀਂ ਦੇਖ ਰਹੇ ਜੇ, ਬਲੈਕ ਰੰਗ ਦੇ ਵਿੱਚ ਇਹ ਵੈੜ ਆ। ਥਣ ਥੁਣ ਪੂਰਾ ਹੱਥੀ ਲੰਬਾ, ਹੱਥੀ ਮੁੱਠੀ ਦਾ ਥਣ ਆ। ਤੇ ਵੇਖੋ ਤੁਸੀਂ ਕੱਦ ਕਾਠ, ਠੀਕ ਆ ਜੀ, ਵੱਡਾ ਕੱਦ ਕਾਠ ਆ, ਲੰਬੀ ਲੰਬੀ ਪੂਰੀ ਆ, ਤਾਂ ਬਿਲਕੁਲ ਇੱਕ ਨੁਕਰੀਆਂ ਘੋੜੀਆਂ ਵਰਗੀ ਆਪਾਂ ਜਿਵੇਂ ਕਹਿ ਦਈਏ ਨਾ, ਦਿੱਖ ਦੁੱਖ ਸਤਨਾਮ ਘੋੜੀਆਂ ਵਰਗੀਆਂ ਦੀ,
ਹਾਂਜੀ ਹਾਂਜੀ ਭਾਈ, ਬਾਕੀ ਕੱਦ ਕਾਠ ਬਹੁਤ ਹੈ ਵੱਛੀ ਦਾ ਜੀ।
ਵੱਡਾ ਕੱਦ ਕਾਠ ਆ।
ਹਾਂਜੀ, ਵੱਡਾ ਕੱਦ ਕਾਠ ਹੈ ਜੀ।
ਤੇ ਇਹ ਵੀਰੇ ਇੱਕ ਤਾਂ ਇਹ ਦੱਸ ਦੇ ਅਗਲੇ ਗਾਂ ਕਿੰਨਵੇਂ ਸੂਬੇ ਲਈ ਗੱਭਣਾ ਤੇ ਹੁਣ ਕਿੰਨਵੇਂ ਸੂਬੇ ਦੇ ਵਿੱਚ ਚੱਲਣ ਡਈ ਆ?
ਇਹ ਭਾਜੀ ਦੂਜੇ ਸੂਏ ਲਈ ਗਾਂ ਗੱਭਣ ਜੇ।
ਆਹ
ਹਾਂਜੀ, ਇਹਦੇ ਥੱਲੇ ਬਾਰਾਂ ਕਿਲੋ ਉਦਾਂ ਦੇ ਦੁੱਧ ਚ ਬਾਅਦ ਆਪਾਂ ਹੈਗਾ ਚੌਦਾਂ ਹੀ, ਪਰ ਆਪਾਂ ਗਰੰਟੀ ਬਾਰਾਂ ਦੀ ਦਵਾਂਗੇ।
ਇਸ ਵਕਤ ਬਾਰਾਂ ਕਿਲੋ ਦੁੱਧ ਵੀ ਆ।
ਐ ਵਕਤ ਬਾਰਾਂ ਕਿਲੋ ਦੋਵਾਂ ਟਾਈਮਾਂ ਦਾ ਬਣਾ ਕੇ ਦਵਾਂਗੇ ਲੀਟਰ ਵਾਲਾ ਦੁੱਧ ਜੀ।
ਹਾਂਜੀ, ਤੇ
ਹਾਂਜੀ, ਤੇ ਆਪਣੀ ਦੋ ਮਹੀਨੇ ਦੇ ਗੱਭਣ ਚੈੱਕ ਪਾਸ ਆ, ਆਪਾਂ ਆਪਦੀ ਕਰਾਈਏ, ਉਹ ਆਪਦਾ ਭੈਣ ਭਰਾ ਹੋਵੇ ਆਪਦਾ ਡਾਕਟਰ ਨਾਲ ਲੈ ਕੇ ਕਰਾ ਕੇ ਲਵੇ।
ਆਹ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਦੋ ਮਹੀਨੇ ਦੀ ਗੱਭਣ ਚੈੱਕ ਪਾਸ ਆ ਤੇ ਨਾਲ ਦੀ ਨਾਲ ਹੀ ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਬਾਕੀ ਭਾਜੀ ਇਹ ਫਾਰਮ ਤੋਂ ਵਹਿੜ ਆਈ ਖੁੱਲੀ ਛੱਡੀ ਆ, ਥੋੜਾ ਪੱਠਾ ਟੱਕਾ ਨਹੀਂ ਚੁੱਕਿਆ, ਮੈਂ ਦੱਖ ਨਹੀਂ ਦੇਣ ਡਈ।
ਹਾ ਹਾ ਹਾ।
ਤੇ ਤੁਹਾਡੇ ਸਾਹਮਣੇ ਏਡੀ ਵਹਿੜ ਆਮ ਤੇ ਘਰੇ ਆਪਾਂ ਨੂੰ।
ਨਹੀਂ, ਮੈਂ ਨਾ ਉਹੀ ਉਹੀ ਗੱਲ ਕਰਨ ਡਿਆ ਮੈਂ ਵੀ ਤਕਰੀਬਨ ਹੁਣ ਬਾਰਾਂ ਕਿਲੋ ਦੁੱਧ ਆ ਦੋਸਤੋ। ਥੋੜਾ ਜਿਹਾ ਵੀਰਾਂ ਦਾ ਵੀ ਜੀ ਜੂ ਨਹੀਂ ਲਾਇਆ ਗਿਆ, ਕਈ ਵਾਰ ਨਵੀਂ ਥਾਂ ਤੇ ਆਣ ਕੇ ਪਸ਼ੂ ਥੋੜਾ ਜਿਹਾ ਪੱਠਾ ਡੱਕਾ ਨਹੀਂ ਖਾਂਦੇਗੇ, ਉਹਦੇ ਕਰਕੇ ਥੋੜਾ ਜਿਹਾ ਤੁਹਾਨੂੰ ਲੱਗੂਗਾ ਵੀ ਜਿਵੇਂ ਪੇਟ ਵਾਲੇ ਪਾਸਿਓਂ, ਠੀਕ ਆ ਜੀ, ਰੱਜੀ ਪੁੱਜੀ ਘੱਟ ਆ।
ਹਾਂਜੀ, ਆ ਵੇਖੋ,
ਥਣ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਨਜ਼ਦੀਕੀ ਤੋਂ ਦਿਖਾਉਣੇ ਆ। ਆਹ ਦੇਖੋ,
ਬਾਕੀ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਇਦਾਂ ਬਾਈ, ਠੰਡੀ ਸੀਲ ਬਹੁਤ ਜ਼ਿਆਦਾ ਹੋਵੇ।
ਹੱਥੀ ਮੁੱਠੀ ਦਾ ਥਣ ਆ ਤੇ ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ ਤੇ ਦੋ ਮਹੀਨਿਆਂ ਦੀ ਚੈੱਕ ਪਾਸ ਆ, ਇਹਨਾਂ ਨੇ ਆਪ ਚੈੱਕ ਕਰਵਾਈ ਆ। ਅੱਗੋਂ ਮੇਰਾ ਭਰਾ ਸਾਈ ਬੇ ਨਾ ਕਰੋ ਤੇ ਜੇਕਰ ਉਸੇ ਡਾਕਟਰ ਤੋਂ ਤੁਸੀਂ ਤਸੱਲੀ ਕਰਨੀ ਤੇ ਪੁੱਛਗਿੱਛ ਕਰਕੇ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਦੁਬਾਰਾ ਵੀ ਆਪਣੀ ਜਿਹੜੀ ਦੋਸਤੋ ਸ਼ੈ ਨੂੰ ਚੈੱਕ ਕਰਵਾ ਸਕਦੇ ਹੋ। ਚੋਣ ਚਾਣ ਦੀ ਸਤਨਾਮ ਅਗਲੇ ਪਿਛਲੇ ਥਣਾਂ ਦੀ
ਚੋਣ ਭਾਜੀ ਆ ਪੂਰੀ ਬਰਾਬਰ ਆ, ਨਾ ਕੋਈ ਮਾਸਾ ਜਿੰਨਾ ਕੋ ਵਾਲ ਘੱਟ ਹੋਊ ਤੇ ਆਪਾਂ ਨੂੰ ਦੱਸਿਆ ਜਾਊਗਾ ਜੀ ਪਹਿਲਾਂ ਹੀ।
ਕੋਈ ਧਾਰ ਦੀ ਬਾਤ ਘਾਟ ਵਾਲੀ ਮੁਸ਼ਕਲ ਤਾਂ ਨਹੀਂ? ਠੀਕ ਆ ਵੀਰੇ, ਜਾਂ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ।
ਵੈਸੇ ਦੋਸਤੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਥੋੜਾ ਜਿਹਾ ਜੀਜੂ ਨੀਗਾ ਲਾਇਆ ਗਾ, ਥੋੜਾ ਖਰਾਕ ਖਰੂਕ ਪੱਠਾ ਡੱਕਾ ਨਹੀਂ ਖਾਦਾਗਾ ਬੈਠ ਨੇ, ਤੇ ਕੱਦ ਵੱਡਾ, ਲੰਬੀ ਲੰਬੀ ਬਹੁਤ ਜ਼ਿਆਦੀ ਆ, ਕੋਈ ਸ਼ੱਕ ਨਹੀਂਗਾ ਉਹਦੇ ਵਿੱਚ। ਠੀਕ ਆ ਜੀ, ਆਹ ਦੇਖੋ
ਬਾਕੀ ਭਾਜੀ ਖੁੱਲੀ ਹੋਈ ਥੋੜਾ ਜਿਹਾ ਮੈਂ ਰੱਸੇ ਦਾ ਨਾ ਬੋਰੀ ਦਾ ਬੜਾ ਕਰਦੀ ਹੈ ਜੀ, ਫੈਸ਼ਨ ਤੇ ਪੂਰਾ ਜੀ।
ਬਾਕੀ ਫੈਸ਼ਨ ਫੂਸ਼ਨ ਸਤਨਾਮ ਬੜਾ ਵੈੜ ਦਾ। ਆਹ ਦੇਖੋ,
ਬਾਕੀ ਕੱਦ ਬਹੁਤ ਬੜਾ ਬੈਠਦਾ,
ਸੋ ਢਾਂਚਾ ਢੂੰਚਾ ਦੋਸਤੋ ਬੜਾ ਮਜ਼ਬੂਤ ਆ, ਚੰਗੇ ਢਾਂਚੇ ਦੇ ਵਿੱਚ ਆ। ਤੇ ਜੇਕਰ ਪੁੱਠੇ ਦੀ ਗੱਲ ਕਰੀਏ, ਇੱਕ ਬਲੈਕ ਪੁੱਠਾ ਤੇ ਇੱਕ ਵਾਈਟ, ਵੀ ਮੈਂ ਤਾਂ ਹੀ ਕਰਨਾ ਵੀ ਡਿਜ਼ਾਈਨ ਡਿਜ਼ਾਈਨ ਬੜਾ ਚੰਗਾ ਘੜ ਕੇ ਲੱਗਾ।
ਇੱਕ ਬਲੈਕ ਤੇ ਇੱਕ ਵਾਈਟ ਜੀ, ਡਿਜ਼ਾਈਨ ਤੇ ਬਹੁਤ ਸੋਹਣਾ ਜੀ।
ਲਓ ਵੀ ਭਰਾਵੋ, ਠੀਕ ਆ ਜੀ, ਨਾਲ ਦੀ ਨਾਲ ਜਿਹੜੇ ਮੇਰੇ ਵੀਰ ਕੋਈ ਸੱਜਰ ਵੈੜ ਖਰੀਦਣ ਦੀ ਚਾਹ ਰਹੇ ਨੇ ਹੁਣ, ਠੀਕ ਆ ਜੀ, ਨਾਲ ਦੀ ਨਾਲ ਬਾਰਾਂ ਕਿਲੋ ਦੁੱਧ ਦਾ ਸੱਜਰ ਵੈੜ ਦੇ ਬਿਲਕੁਲ ਮੁਕਾਬਲਾ ਕਰਦੀ ਏ। ਤੇ ਨਾਲ ਦੀ ਨਾਲ ਹੀ ਅੱਗੇ ਦੋਸਤੋ ਬਣੀ ਸੌਰੀ ਆ, ਚੈੱਕ ਪਾਸ ਆ, ਨਵੇਂ ਦੁੱਧ ਰਲੀ ਆ। ਠੀਕ ਆ ਜੀ, ਬਾਰਾਂ ਕਿਲੋ ਦੁੱਧ ਤੇ ਦੋ ਮਹੀਨਿਆਂ ਦੀ ਚੈੱਕ ਪਾਸ। ਇਧਰੋਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ ਥਣ ਉਲਟ ਬਹਿਣੀ ਵਾਲੀ ਸਾਈਡ ਤੋਂ। ਆਹ ਦੇਖੋ ਜੀ, ਠੀਕ ਆ। ਸਤਨਾਮ ਵੀਰੇ ਦਵਾਂਗੇ ਕਿੰਨੇ ਦੀ?
ਇਹ ਭਾਜੀ ਮੁੱਲ ਕਰਨ ਨੂੰ ਭਾਵੇਂ ਪੰਤਾਲੀ ਕਰ ਲਈਏ ਭਾਵੇਂ ਚਾਲੀ ਕਰ ਲਈਏ, ਇਹ ਜਿਸ ਨੂੰ ਸੈਂਤੀ ਹਜ਼ਾਰ ਹੀ ਦੇਵਾਂਗੇ।
ਹਾਂਜੀ, ਸੈਂਤੀ ਦੀ।
ਹਾਂਜੀ, ਉਹਦੇ ਵਿੱਚੋਂ ਥੋੜਾ ਬਹੁਤਾ ਕਰ ਦਾਂਗੇ, ਮਾਨਤਾਨ ਆ ਗਿਆ ਆਪਣਾ ਭਰਾ ਦਾ, ਛੋਟ ਛੱਪਾ ਕਰ ਦਾਂਗੇ।
ਠੀਕ ਆ।
ਹਾਂਜੀ।
ਲਓ ਜੀ, ਸੈਂਤੀ ਹਜ਼ਾਰ ਦੀ ਦੋਸਤੋ ਇਹ ਅੱਜ ਲਾਸਟ ਤੋਂ ਲਾਸਟ ਜਿਹੜੀ ਸੈਂਤੀ ਹਜ਼ਾਰ ਦੀ ਮਿਲ ਜੂਗੀ। ਸੋ ਤੋਕੜ ਗੱਭਣ ਆ ਗਿਆ, ਚਾਹੇ ਮੱਝਾਂ ਦੀ ਗੱਲ ਕਰ ਲਈਏ ਚਾਹੇ ਵਹਿੜਾਂ ਦੀ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਨਾਲ ਦੀ ਨਾਲ ਕਿਤੇ ਨਾ ਕਿਤੇ ਸਾਨੂੰ ਪਸ਼ੂ ਬਣਿਆ ਸੌਲਿਆ ਮਿਲ ਜੇ ਤੇ ਨਾਲ ਦੀ ਨਾਲ ਕੋਈ ਚੰਗਾ ਦੁੱਧ ਵੀ ਹੋਵੇ। ਠੀਕ ਆ, ਤੇ ਬਾਕੀ
ਬਾਕੀ ਭਾਈ ਜਿਹੜੇ ਫਾਰਮ 'ਚ ਲੈਂਦੀ ਆ ਆਪਾਂ, ਜੇ ਕੋਈ ਆਪਣਾ ਭੈਣ ਭਰਾ ਆਖੂਗਾ ਨਾ ਸਾਨੂੰ ਵਿਖਾ ਦਿਓ ਤੇ ਆਪਾਂ ਗੱਲ ਵੀ ਕਰਾ ਦੇਵਾਂਗੇ।
ਹਾਂ ਹਾਂ
ਇਹਨੇ ਛੱਬੀ ਸਤਾਈ ਕਿਲੋ ਅਸੀਂ ਚੋਇਆ ਪਹਿਲਣ ਚੋਂ।
ਵੀ ਹੋਊਗਾ ਸੱਜਰ ਦਾ ਕਿਤੇ ਨਾ ਕਿਤੇ ਚੱਲ।
ਆ ਹਾਂਜੀ, ਬਾਕੀ ਜੇ ਕੋਈ ਆਖੂਗਾ ਤਾਂ ਆਪਾਂ ਉੱਥੇ ਲੈ ਵੀ ਜਾਵਾਂਗੇ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ ਹਾਂ ਤੇ ਇਹ ਹੋ ਸਕਦਾ ਵੀ ਚਲੋ ਬਣੀ ਸੌਰੀ ਥੋੜਾ ਜਿਹਾ ਕਿਤੇ ਦੋ ਚਾਰ ਪੰਜ ਮਹੀਨਿਆਂ ਬਾਅਦ ਬਣੀ ਸੌਰੀ ਹੋਵੇ।
ਹਾਂਜੀ ਹਾਂਜੀ ਹਾਂਜੀ, ਇਹ ਹੋ ਸਕਦਾ ਜੀ।
ਹਾਂ ਲਓ ਵੀ ਭਰਾਵੋ, ਇਹ ਪੁੱਠਾ ਪਾਠਾ ਤੁਸੀਂ ਵੇਖ ਲਓ, ਚੌੜਾ ਪਿੱਠ ਪੁੜਾ ਤੇ ਉੱਪਰੋਂ ਤੁਸੀਂ ਵੇਖ ਸਕਦੇ ਜੀ, ਸੋਹਣੀ ਹੈ ਬੰਤਰ, ਪਸੰਦ ਆਊਗੀ, ਰੇਟ ਬੜਾ ਵਾਜਬ। ਇੱਧਰ ਸਤਨਾਮ ਇਹਦਾ ਕੀ ਵੇਰਵਾ?
ਇਹ ਭਾਜੀ ਸੂਈ ਜੇ,
ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਹੋ ਗਏ ਮੰਨ ਲਓ ਦਸ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਦਸਾਂ ਪੰਦਰਾਂ ਦਿਨਾਂ ਦੀ।
ਹਾਂਜੀ।
ਆਹ ਦੇਖੋ, ਦਸ ਪੰਦਰਾਂ ਦਿਨ ਹੋ ਗਏ, ਠੀਕ ਆ ਜੀ।
ਬਾਕੀ ਥਣ ਥੁਣ ਇਹਨੂੰ ਬਹੁਤ ਸੋਹਣਾ ਲੱਗਾ ਜੀ।
ਆਹ ਵੇਖੋ ਤੁਸੀਂ ਨੋਕ ਵਾਲਾ ਥਣ ਤੇ ਚਾਰੇ ਥਣ, ਵੰਡ ਵੁੰਡ ਬਹੁਤ ਸੋਹਣੀ ਹੈ, ਚੱਪੇ ਚੱਪੇ ਤੇ ਥਣ ਲੱਗਾ। ਤੇ ਆ ਇਹਦੇ ਮਗਰ ਕੀ ਸੀਗਾ?
ਇਹਦੇ ਮਗਰ ਭਾਜੀ ਵੱਛਾ ਜੀ।
ਬੱਚਾ ਹੈਗੀ ਦੂਜੇ ਕੁ ਸੂਬੇ ਨਾ।
ਹਾਂਜੀ। ਦੂਜੇ ਭਾਜੀ ਹੈਗੀ ਹੈ, ਕੋਈ ਦੂਜੇ ਮੰਨ ਲਏ ਕੋਈ ਤੀਜੇ ਮੰਨ ਲਏ, ਆਪਾਂ ਦੂਜੇ ਮੰਨ ਕੇ ਲਏ, ਕੋਈ ਭੈਣ ਭਰਾ ਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਮੰਨ ਲਏ।
ਕਿੰਨੇ ਕੁ ਦੁੱਧ ਤੇ ਸਤਨਾਮ ਹੋਊ ਇਹ?
ਇਹਦੇ ਸਿਰ ਦੁੱਧ ਭਾਜੀ ਜਿਹੜਾ ਦੱਸਣ ਨੂੰ ਭਾਵੇਂ ਆਪਾਂ ਚੌਦਾਂ ਹੀ ਦੱਸ ਦਈਏ, ਪਰ ਜਿਹੜਾ ਪੱਕਾ, ਹਾਂਜੀ, ਜਿਹੜਾ ਆਪਾਂ ਚਵਾਉਣਾ ਬਾਰਾਂ ਲੀਟਰ ਚਵਾਵਾਂਗੇ।
ਨਹੀਂ, ਆਪਾਂ ਚਵਾਉਣਾ ਜਿਹੜਾ ਬਾਰਾਂ ਲੀਟਰ।
ਹਾਂਜੀ, ਐ ਮਨਵਾ ਭਾਵੇਂ ਕੋਈ ਲੀਟਰ ਮਾਰ ਲਿਆ ਆਪਣੇ ਦੋ ਟਾਈਮ।
ਗੱਲ ਤਾਂ ਜਿਹੜੀ ਆਪਾਂ ਚਵਾਉਣੀ ਆ ਭਾਂਡੇ 'ਚ ਪੈਣਾ ਉਹਦੀ ਗੱਲ ਕਰਾਂਗੇ ਸਤਨਾਮ।
ਹਾਂਜੀ, ਜਿਹੜਾ ਭਾਂਡੇ 'ਚ ਪੈਣਾ ਉਹਦੀ ਗੱਲ ਕਰਾਂਗੇ ਭਾਜੀ, ਫਾਲਤੂ ਨਜਾਇਜ਼ ਭਾਵੇਂ ਜਿੰਨਾ ਮਰਜ਼ੀ ਦੇ, ਬਾਅਦ ਚਵਾਉਣਾ ਵੀ ਪੈਣਾ।
ਹਾਂ ਆਹ ਦੇਖੋ, ਆਹ ਦੇਖੋ ਜੀ, ਸੋ ਸਪੇਸ ਵੰਡ ਵੇਖੋ, ਥਣ ਵੇਖੋ ਦੋਸਤੋ, ਬੜਾ ਖੂਬਸੂਰਤ ਆ, ਬੜੀ ਵੰਡ ਤੇ ਥਣ ਲੱਗਾ। ਤੇ ਵੇਖੋ ਬਰੀਕੀ ਦੇ ਵਿੱਚ ਬਹੁਤ ਸੋਹਣਾ, ਠੀਕ ਆ ਜੀ, ਇੱਕ ਸਾਰ ਜਿਵੇਂ ਵੇਖੋ ਹੈਂ।
ਤੇ ਬਾਰਾਂ ਕਿਲੋ ਦੱਸਿਆ ਸੋਨਾ ਨੂੰ।
ਬਾਰਾਂ ਕਿਲੋ। ਬਾਕੀ ਭਾਜੀ ਲੇਵਾ ਥੋੜਾ ਜਿਹਾ ਟੈਟ ਆ ਤੇ ਦੁੱਧ ਲੈਂਦੀ, ਦੁੱਧ ਤੁਹਾਨੂੰ ਜਿੰਨਾ ਦੱਸਤਾ ਇਹ ਤੋਂ ਵੱਧ ਹੀ ਆਊਗਾ, ਪਾਈਆ ਖੰਡ ਘੱਟ ਨਾ ਹੋਊਗਾ ਜੀ।
ਹਾਂਜੀ,
ਹਾਂਜੀ ਹਾਂਜੀ ਹੈ ਕੰਪੈਕਟ ਆਰਡਰ, ਬਾਕੀ ਠੰਡੀ ਸੀਲ ਆ, ਕੋਈ ਉਦਾਂ ਦਾ ਚੱਕਰ ਨਹੀਂ, ਕੋਈ ਪੰਗਾ ਨਹੀਂ, ਕੋਈ ਦੂਜਾ ਨਹੀਂ।
ਹਾਂ ਵੀ ਆਰਡਰ ਪਊਗਾ ਹੈ, ਕੰਪੈਕਟ ਜਿਹਾ। ਲਓ ਜੀ, ਨਾਲ ਦੀ ਨਾਲ ਹੀ ਭਰਾਵੋ ਇਹ ਕ੍ਰੋਸ ਆਂਗਾ, ਠੀਕ ਆ ਜੀ। ਇਸ ਸੀਜ਼ਨ ਵਿੱਚ ਵੀ ਆ, ਗਾਉਣ ਆਉਣ ਵਾਲੇ ਸੀਜ਼ਨ ਗਰਮੀ ਦਾ ਵੀ ਸੋਚ ਕੇ ਤੇ ਕੋਈ ਐਡੀ ਗੱਲ ਨਹੀਂ ਹੈਗੀ ਕਿ ਕੋਈ ਗਰਮੀ ਨਾ ਮਨਾਉਣ ਵਾਲੇ ਪਸ਼ੂ ਆ, ਠੀਕ ਆ ਜੀ। ਤੇ ਮਗਰ ਇਹਦੇ ਬੱਚਾ ਬੱਚਾ ਹੀ ਹੈ ਨਾ, ਆਹ ਲਓ ਜੀ।
ਵੱਛਾ ਹੀ ਭਾਈ, ਵੱਛਾ ਜੀ।
ਤੇ ਨਾਲ ਦੀ ਨਾਲ ਸਤਨਾਮ ਮੈਨੂੰ ਇੱਧਰ ਤੋਂ ਤੋੜ ਕੇ ਕੋਈ ਬੱਚੇ ਤੇ ਲੈ ਕੇ ਚੱਲਣਾ ਆਪਾਂ।
ਠੀਕ ਹੈ ਵੇਖ ਲੈ।
ਆਹ ਦੇਖੋ, ਸੋ ਬਾਕੀ ਮੋਟੇ ਡਾਬਾ, ਠੀਕ ਆ ਜੀ, ਬਲੈਕ ਤੇ ਵਾਈਟ, ਦੂਜਾ ਸੂਆ ਵੈੜ ਆ। ਬਾਕੀ ਆਹ ਸਰੀਰਕ ਬਣਤਰ ਆ, ਚਮਕ ਦਮਕ ਪੂਰੀ ਆ, ਠੀਕ ਆ ਜੀ। ਲਓ ਜੀ, ਇਹ ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ
ਕੋਈ ਪੰਦਰਾਂ ਲਾ ਲੇ, ਕੋਈ ਚੌਦਾਂ ਦਿਨ ਲਾ ਲੇ, ਮੈਲੇ ਮੂਲੇ ਤੋਂ ਤਾਂ ਫਿਰ ਉਹ ਚੱਲ ਪਈ ਹੋਊਗੀ।
ਬਾਬਾ ਇੰਨੇ ਕਰੋ ਕੋਈ ਭੈਣ ਭਰਾ ਮੰਨ ਲੈ।
ਹਾਂ
ਹਾਂਜੀ ਹਾਂਜੀ ਮੈਲਾ ਮਾਰਦੀ ਚੱਲ ਪਈ ਜੀ।
ਠੀਕ ਹੈ ਵੀਰੇ, ਠੀਕ ਆ। ਇਹਦਾ ਸਤਨਾਮ ਕੀ ਰਹੂਗਾ ਅੱਜ ਫਿਰ ਲੈਣ ਦੇਣ?
ਇਹਦਾ ਮੁੱਲ ਭਾਜੀ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਚੋਂ ਕਰ ਦਾਂਗੇ ਮਾਨਤਾਨ।
ਪੰਤਾਲੀ ਚੋਂ ਐਂਡ ਤੋਂ ਐਂਡ
ਹਾਂਜੀ ਐਂਡ ਤੋਂ ਐਂਡ ਭਾਈ ਤਰਤਾਲੀ ਹਜ਼ਾਰ ਦੇ ਦਾਂਗੇ ਜੱਸ ਨੂੰ।
ਤਰਤਾਲੀ ਦੀ।
ਹਾਂਜੀ
ਲਓ ਵੀ ਐਂਡ ਤੋਂ ਐਂਡ ਦੋਸਤੋ ਤਰਤਾਲੀ ਹਜ਼ਾਰ ਦੀ ਮਿਲ ਜੂਗੀ, ਕਸਰਾ ਕੁਸਰਾ ਕੱਢ ਕੇ ਮਾਨਤਨ ਕਰਕੇ ਤਰਤਾਲੀ ਹਜ਼ਾਰ ਦੇ, ਠੀਕ ਆ। ਬਾਕੀ ਵੈੜ ਪ੍ਰੋਪਰ ਤੁਸੀਂ ਦੇਖ ਲਈ ਆ, ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ, ਵੱਛਾ ਮਗਰ ਆ, ਬਾਰਾਂ ਕਿਲੋ ਦੁੱਧ। ਤੇ ਇੱਧਰ ਇੱਕ ਤੁਹਾਨੂੰ ਜਿਹੜੀ ਤੀਜੇ ਨੰਬਰ ਤੇ ਆਪਾਂ ਵੈੜ ਦਿਖਾਵਾਂਗੇ, ਉਹ ਵੀ ਬਹੁਤ ਖੂਬਸੂਰਤ ਆ, ਚੰਗੀ ਆ, ਠੀਕ ਆ ਜੀ। ਤਾਂ ਵੈੜਾਂ ਵੈਸੇ ਤਿੰਨੇ ਚੰਗੀਆਂ ਨੇ, ਪਰਤੇ ਪੁਰਤੇ ਹਮੇਸ਼ਾ ਹਰ ਵਾਰ ਦੀ ਤਰ੍ਹਾਂ ਬਿਲਕੁਲ ਜਾਇਜ਼ ਹੀ ਹੁੰਦੇ ਆ। ਪਸ਼ੂ ਵੀਰ ਖਰੀਦਦਾਰੀ ਕਰਦੇ ਆ, ਰੈਤ ਬਿਲਕੁਲ ਬਿਲਕੁਲ ਘੱਟ ਮੁਨਾਫੇ ਤੇ ਕਹਿ ਲਈਏ ਆਪਾਂ, ਬਿਲਕੁਲ ਜਾਇਜ਼ ਰੇਟ ਦੋਸਤੋ ਕਰਦੇ ਆ, ਠੀਕ ਆ ਜੀ। ਅੱਗੇ ਸਤਨਾਮ ਆ ਜਿਹੜੀ ਆਹ ਵੱਛੀ ਕਿਵੇਂ ਆ?
ਇਹ ਭਾਜੀ ਪਹਿਲਾ ਸੂਆ ਸੂਈ ਜੀ।
ਅੱਛਾ,
ਹਾਂਜੀ ਇਹ ਪਰਸੋਂ ਦੀ ਸੂਈ ਜੀ।
ਪਰਸੋਂ ਦੀ
ਹਾਂਜੀ ਇਹਦੇ ਥੱਲੇ ਇਸ ਟਾਈਮ ਹੁਣ ਅੱਠ ਦੇ ਕਰੀਬ ਵਾਲਾ ਹੈਗਾ ਜੀ।
ਅੱਠ ਕਿਲੋ ਦੇ ਲਾਗੇ, ਠੀਕ ਆ ਜੀ।
ਹਾਂਜੀ ਅੱਠ ਕਿਲੋ ਹੋਊਗਾ ਜੀ ਪੱਕਾ ਜਿਹੜਾ।
ਅੱਜ ਕਿੰਨਵਾਂ, ਤੀਜਾ ਕਿ ਚੌਥਾ ਦਿਨ?
ਹਾਂਜੀ ਨਹੀਂ ਭਾਜੀ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਤੀਜਾ ਦਿਨ ਅੱਜ।
ਹਾਂਜੀ ਤੀਜਾ ਹੀ ਅੱਜ।
ਵੱਛੀ ਮਗਰ ਦੇ ਬੱਚਾ ਜੀ।
ਨਹੀਂ ਮਗਰ ਬੱਚਾ ਜੀ। ਹਾਂਜੀ
ਲਓ ਵੀ ਪਲੂਣ ਪਹਿਲਾ ਸੂਆ ਵੱਛੀ ਆ, ਠੀਕ ਆ। ਆਹ ਦੇਖੋ ਵੱਛੀ ਕਰੋ ਚੈੱਕ ਤੁਸੀਂ, ਠੀਕ ਆ ਜੀ। ਪਹਿਲਾ ਸੂਆ ਸੂਈ ਆ।
ਬਾਕੀ ਠੰਡੀ ਧੀਰੀ ਆ ਜੀ, ਥਣ ਥੁਣ ਬਾਕੀ ਪੂਰਾ ਐ ਹੱਥੀਂ ਚਵਾਈ ਕਰਦੀ ਪਸਮਾ ਆ ਗਿਆ।
ਆਹ ਵੇਖੋ ਵੀ ਸੀਲ ਸਲੱਗ, ਠੰਡੀ ਧੀਰੀ। ਆਹ ਦੇਖੋ ਜੀ, ਥਣ ਨਿਕਲ ਆਉਂਦਾ ਬਸ ਸਤਨਾਮ
ਬਾਕੀ ਜਿੰਨੀ ਗਿਆ ਪੂਰੀ ਥਣ ਮੈਂ ਨਾ ਪੂਰਾ ਭਾਜੀ ਕਰਦੀ ਹੱਥੀਂ ਚਵਾਈ ਥਾਣਾ ਜੀ।
ਪਸਮ ਪੁਸਮ ਕੇ।
ਹਾਂਜੀ ਹਾਂਜੀ
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਇਹ ਵੱਛੀ ਦੋਸਤੋ ਪਲੂਣ ਸੂਈ ਆ ਅੱਜ ਤੀਜਾ ਦਿਨ ਆ, ਅੱਠ ਸੱਤ ਕਿਲੋ ਬੋਲਾ,
ਹਾਂਜੀ ਭਾਜੀ ਅੱਠ ਕਿਲੋ ਬੋਲਾ ਜੀ ਇਸ ਟਾਈਮ।
ਠੀਕ ਹੈ ਭਰਾ।
ਹਾਂਜੀ
ਲਓ ਜੀ, ਆਹ ਫੇਸ ਫੂਸ ਕੁਆਲਿਟੀ ਆ, ਕੱਦ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਜਾਂ ਮੀਡੀਅਮ ਹਾਈਟ ਵੀ ਤੁਸੀਂ ਮੰਨ ਸਕਦੇ ਹੋ। ਆਹ ਜਿਹੜੀ ਬਣਤਰ ਵੱਛੀ ਦੀ, ਆ ਬੱਚੇ ਦੇ ਸਤਨਾਮ ਕਰਿਆ ਜੀ ਇੱਧਰ ਕਰੀ। ਲਓ ਜੀ, ਆ ਬੱਚਾ ਇਹਦਾ, ਠੀਕ ਆ ਜੀ। ਇੱਕ ਰੰਗ ਬਲੈਕ ਆ, ਬੱਚੀ ਹੁੰਦੀ ਗੱਲਾਂ ਹੀ ਗਾਣੀਆਂ ਸੀ ਹੈਂ।
ਮੈਂ ਨਾ ਵੱਛੀ ਹੁੰਦੀ ਫਿਰ ਸੰਧੂ ਸਾਹਿਬ ਰੇਟ ਹੀ ਦੁੱਗਣਾ ਕਰਨਾ ਹੈ ਆਪਾਂ।
ਹਾਂ ਆ ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਕੀ ਮੰਗ, ਕੀ ਡਿਮਾਂਡ ਸਤਨਾਮ ਇਹਦੀ?
ਮੰਗ ਭਾਜੀ ਮੈਂ ਤਾਂ ਨਾ ਪੰਜਾਹ ਹੀ ਦੇ ਦੀ, ਵੱਛੀ ਚੰਗੀ ਸਾਫ ਸੁਥਰੀ ਹੈ।
ਹਾਂ, ਦੇਣੀ ਚਾਹੀਦੀ ਆ, ਪੰਜਾਹ ਦੀ ਦੇ ਦਿਓ, ਪਰ ਆਪਾਂ ਦੇਣੀ ਨਹੀਂ, ਆਪਾਂ ਰਿਆਇਤ ਕਰਕੇ ਦੇਣੀ ਭਾਵੇਂ।
ਹਾਂਜੀ, ਨਹੀਂ ਆਪਾਂ ਦੇਣੀ ਨਾ, ਆਪਾਂ ਮੁੱਲ ਬਿਲਕੁਲ ਭਾਜੀ ਕੋਈ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਕੋਈ ਚਾਲੀ ਨਹੀਂ, ਤੇ ਆਪਾਂ ਹਾਂ ਨਹੀਂ ਸੈਂਤੀ ਹਜ਼ਾਰ ਦੇ ਦਾਂਗੇ।
ਆਹ ਇਹ ਸੈਂਤੀ ਦੇ ਬ੍ਰੇਕਾਂ ਲੱਗਣਗੀਆਂ।
ਸੈਂਤੀ ਕੋਈ ਨਹੀਂ ਕਰ ਦਾਂਗੇ ਮਾਨ ਪੂਰੇ ਪੈਂਤੀ ਦੇ ਦਾਂਗੇ ਜੀ।
ਆਹਾ, ਲੈਦਰ ਢਿੱਲੇ ਰਹੇ, ਲੈਦਰ ਘਸੇ ਜੇ ਰੱਖੀ ਆ ਵੀ ਥੋੜੀ ਥੋੜੀ।
ਹਾਂਜੀ, ਆ ਮਾਨੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਪੂਰੇ ਪੈਂਤੀ ਹਜ਼ਾਰ ਦੇ ਦਾਂਗੇ ਜੀ।
ਪੈਂਤੀ ਦੀ। ਲਓ ਵੀ ਪੈਂਤੀ ਹਜ਼ਾਰ ਦੀ ਇਹ ਭਰਾਵੋ ਤੁਹਾਨੂੰ ਅੱਜ ਵੱਛੀ ਮਿਲ ਜਾਣੀ ਆ, ਠੀਕ ਆ।
ਹਾਂਜੀ, ਹੁਣ ਇਹਦੋਂ ਨਾ ਕੋਈ ਭੈਣ ਭਰਾ। ਹਾਂਜੀ,
ਪੂਰੇ ਮਾਨਤਨ ਕਰਕੇ ਕਸਰਾ ਕੁਸਰਾ ਕੱਢ ਕੇ ਤੇ ਬਿਲਕੁਲ ਨਾੜੂਏ ਤੇ ਬੱਚਾ, ਠੀਕ ਆ ਜੀ।
ਖੋਲਦੀ ਮਰੀ।
ਹਾਂ, ਨਾੜੂਏ ਤੇ ਬੱਚਾ। ਸੋ ਪੈਂਤੀ ਹਜ਼ਾਰ ਦੀ ਵੱਛੀ ਆ, ਅੱਠ ਕਿਲੋ ਬੋਲੇ ਤੋਂ ਸਟਾਰਟਿੰਗ।
ਹਾਂਜੀ ਹਾਂਜੀ ਭਾਜੀ, ਬਾਕੀ
ਤੇ ਦੁੱਧ ਕਰਮਾਂ ਵਾਲੀ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਦੋਸਤੋ ਜੇਕਰ ਰੇਟ ਪਰਤਾ ਪੈਂਤੀ ਆ ਤਾਂ ਦੁੱਧ ਮੇਰਾ ਵੀਰ ਕੋਈ ਦਸ ਚੋਲੇ, ਨੌ ਚੋਲੇ, ਗਿਆਰਾਂ ਚੋਲੇ, ਠੀਕ ਹੈ, ਦਸ ਤੋਂ ਬਾਹਰ ਵੀ ਚਵਾ ਦਊਗੀ।
ਇਹਨਾਂ ਦੇ ਭਾਈ ਨਾਰਮਲ ਦਸ ਹਜ਼ਾਰਾਂ ਦੇ ਦੇਈ ਇਹਨਾਂ ਦੇ।
ਬਸ ਜੀ ਬਸ। ਨਾਲੇ ਇੰਨੇ ਦਾ ਸਤਨਾਮ ਸਿੰਘ ਆਉਂਦਾ ਹੀ ਕੀ ਆ, ਜਿਹੜੇ ਵੀਰ ਕੋਲ ਨਾਰਮਲੀ ਕੋਈ ਡੱਬਾ ਚੁੱਕਣ ਦੀ ਲੋੜ ਤਾਂ ਨਹੀਂ ਪੈਂਦੀ, ਠੀਕ ਆ।
ਹਾਂਜੀ, ਬਾਕੀ ਇੰਨੇ ਦਾ ਆਉਂਦਾ ਕਿ ਬਾਕੀ ਤੁਹਾਨੂੰ ਪਤਾ ਹੀ ਆ ਹੁਣ ਬਾਕੀ। ਆ ਹਾਂਜੀ ਹਾਂਜੀ ਹਾਂਜੀ।
ਤੇ ਪੈਂਤੀ ਹਜ਼ਾਰ ਦੋਸਤੋ ਇੱਕ ਵਾਰੀ ਖਰਚਣਾ, ਕਰਮ ਵਾਲੀ ਸਾਲ ਭਰ ਮੈਨੂੰ ਤਾਂ ਪੂਰੀ ਅੱਧ ਸਿਆਲ ਹੋ ਗਿਆ ਤੇ ਪੂਰੀ ਗਰਮੀ ਚ ਮੌਜ ਬਣਾ ਦੇਣੀ ਨੇ।
ਇਹਨੇ ਭਾਜੀ ਐ ਪੂਰੀ ਗਰਮੀਆਂ ਤੱਕ ਵੀ ਮਿਲੀ ਜਾਣਾ। ਹਾਂਜੀ, ਹਾਂ ਨਜ਼ਾਰੇ ਬੰਨ ਛੱਡੇ ਨੇ, ਬੱਕਰੀ ਹੈਗੀ ਬਿਲਕੁਲ ਤਾਜੀ ਹੈ।
ਹਾਂ, ਕੋਈ ਸ਼ੱਕ ਨਹੀਂ ਵੀਰੇ, ਹੈ ਫਰਿੱਜ ਆ ਕਰਮ ਵਾਲੀ ਕੀ।
ਆ ਫਰਿੱਜ ਆਵੇ, ਬਾਕੀ ਹਜੇ ਇਹਨੇ ਤੁਰਨਾ ਹੀ ਆ ਦੁੱਧੋਂ।
ਬਸ ਬਸ।
ਹਾਂਜੀ,
ਲਓ ਵੀ ਭਰਾਵੋ, ਵੱਛੀ ਚੰਗੀ ਆ ਤੇ ਥਣ ਵੀਰਾਂ ਦਾ ਪਸ਼ਮ ਪੁਸ਼ਮ ਕੇ ਜਿਹੜਾ ਦੋਸਤੋ ਹੋਰ ਕੱਢੂਗੀ, ਕਿਉਂਕਿ ਇੱਕ ਚਵਾਈਆਂ ਚੁਵਾਈਆਂ ਹੋ ਗਈਆਂ ਤੇ ਥਣ ਜਿਹੜਾ ਨਿਕਲ ਹੀ ਆਉਣਾ ਸਾਹਮਣੇ, ਠੀਕ ਆ ਜੀ।
ਥਾਣ ਪਸਮ ਕੇ ਪੂਰਾ ਕਰਦੀ ਏ। ਬਾਕੀ
ਕਿਉਂਕਿ ਪਹਿਲਾ ਸੂਆ ਸੂਈ ਆ ਤੇ ਚਵਾਈਆਂ ਤੇ ਆਣ ਕੇ ਜਿਹੜਾ ਥਣ ਬਣਨਾ ਸ਼ੁਰੂ ਹੋ ਜਾਊਗਾ, ਪਸਮ ਕੇ ਤੁਸੀਂ ਵੇਖੋਗੇ ਥਣ ਹੋਰ ਵੀ ਨਿਕਲ ਆਊਗਾ। ਇਹ ਅੱਜ ਐਨੀਮਲ ਨੇ ਵੀਰ ਸਤਨਾਮ ਸਿੰਘ ਹੋਣਾ ਦੇ ਇਸ ਕਿੱਲੇ ਤੇ ਤਿੰਨ ਵਹਿੜਾਂ ਸੀਗੀਆਂ, ਤਿੰਨਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਇੱਕ ਤੋਕੜ ਗੱਭਣ ਨਾਗ ਜਿਹੜਾ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਇਆ, ਵੱਛੀ ਪੂਰੀ ਜ਼ਬਰਾ ਨਾਲ, ਠੀਕ ਹੈ ਜੀ, ਪੂਰੀ ਜ਼ਬਰਦਸਤ ਵੱਛੀ ਆ। ਮੈਨੂੰ ਲੱਗਦਾ ਵੀ ਸਤਨਾਮ ਸਿੰਘ ਜਦੋਂ ਕਿਤੇ ਇਹ ਆਵਾਂ ਤਾਵਾਂ ਤੇ ਹੋਵੇ ਵੱਛੀ, ਪੂਰੀ ਤਿਆਰੀ ਤੇ ਹੋਵੇ, ਤੇ ਮੁੱਲ ਮੇਰਾ ਵੀਰ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਕਰ ਸਕਦਾ ਕੋਈ।
ਮੈਂ ਨਾ ਉਹਦੇ ਭਾਈ ਉਦੋਂ ਤੇ ਆਪਦੀ ਮਰਜ਼ੀ ਨਾਲ ਭਾਵੇਂ ਕੋਈ ਡੇਢ ਕਰ ਲੇ, ਭਾਵੇਂ ਕੋਈ ਦੋ ਕਰ ਲੇ, ਅਗਲੇ ਦੀ ਮਰਜ਼ੀ।
ਹਾਂ ਹਾਂ
ਬਾਕੀ ਵੇਖੋ ਕੱਦ ਕੱਢਾ ਏਡੀ ਵੱਛੀ ਦਾ ਬਾਕੀ।
ਹਾਂ, ਬਹੁਤ ਖੂਬਸੂਰਤ ਆ। ਚਲੋ ਅੱਜ ਕੋਈ ਵੀਰ ਤੋਕੜ ਗੱਭਣ, ਨਾਲੇ ਦੁੱਧ ਵੀ ਚੰਗਾ ਦੱਸਣ ਡਿਆ ਜੇ, ਬਾਰਾਂ ਕਿਲੋ ਦੁੱਧ ਵੀ।
ਹਾਂਜੀ ਹਾਂਜੀ। ਦੁੱਧ ਭਾਜੀ ਬਾਰਾਂ ਕਿਲੋ ਪੱਕਾ ਹੀ ਹੈ ਜੀ।
ਹਾਂ
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ।
ਹਾਂ
ਬਾਕੀ ਮਸ਼ੀਨ ਦਾ ਮਸ਼ੀਨੀ ਚਵਾਈ ਲੱਗੀ, ਇੱਕ ਦਿਨ ਇਹਨੂੰ ਮਾੜਾ ਜਿਹਾ ਕੀਤਾ, ਹੁਣ ਕੋਈ ਚੱਕਰ ਹੀ ਨਹੀਂ ਆਵੇ, ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ ਆਵੇ, ਕੋਈ ਵੰਗਾ ਨਹੀਂ, ਕੋਈ ਭਾਰਾ ਨਹੀਂ ਆ।
ਹਾਂ, ਅਹ ਹਾਂ, ਲਓ ਵੀ ਨਗ ਜਿਹੜੇ ਦੋਸਤੋ ਸਾਰੇ ਸਾਫ ਸੁਥਰੇ ਆ, ਪਸੰਦ ਆ ਜਾਣਗੇ।
ਏਦਾਂ ਬਾਬਾ ਉਹ ਥੱਲੇ ਕੋਈ ਚੱਕਰ ਹੀ ਨਹੀਂ।
ਜਿਹੜਾ ਵੀ ਤੁਹਾਨੂੰ ਪਸੰਦ ਆਏ, ਨਗ ਦੀ ਤਸੱਲੀ ਕਰਨੀ ਚਾਹੁੰਦਾ ਮੇਰਾ ਵੀਰ ਤੇ ਪਿੰਡ ਸ਼ਕਰੀ ਵਿਜ਼ਿਟ ਕਰ ਲਿਓ, ਠੀਕ ਆ। ਫਿਰ ਸਤਨਾਮ ਇੱਕ ਨੰਬਰ ਬੋਲ ਦਈਏ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅਠਤਾਲੀ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਭਰਾਵੋ, ਸਤਨਾਮ ਵੀਰ ਦੇ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਲੱਗ ਗਏ ਆ, ਨੰਬਰਾਂ ਤੇ ਕਾਲ ਕਰੋ, ਮਾਲ ਆਉਂਦਾ ਰਹਿੰਦਾ, ਕੋਈ ਦੋ ਤਿੰਨ ਦੋ ਤਿੰਨ ਚਾਰ ਨਗ ਜਿਹੜੇ ਆ ਮੌਜੂਦ ਹੁੰਦੇ ਆ, ਠੀਕ ਆ ਜੀ। ਤੇ ਰੂਟੀਨ ਦੇ ਵਿੱਚ ਪਸ਼ੂ ਖਰੀਦੇ ਜਾਂਦੇ ਆ, ਸਾਫ ਸੁਥਰਾ ਪਸ਼ੂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕੀਤਾ ਜਾਂਦਾ। ਤੇ ਪੜਤਾ ਮੈਨੂੰ ਲੱਗਦਾ ਵੀ ਜਿੰਨੀ ਵਾਰੀ ਵੀ ਵੀਡੀਓ ਪਾਈਆਂ ਨੇ ਆਪਾਂ, ਕੋਈ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਹਜ਼ਾਰ ਦਾ ਪੜਤਾ ਨਾਰਮਲ ਹੁੰਦਾ। ਜਿਹੜੇ ਭਰਾ ਕੋਈ ਥੋੜਾ ਪੈਸਾ ਖਰਚ ਕਰਨਾ ਚਾਹੁੰਦੇ ਆ ਤੇ ਤਕਰੀਬਨ ਤੁਸੀਂ ਮਾਲ ਇੱਥੋਂ ਖਰੀਦ ਲਿਆ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।